ਚਿੱਟਾ ਚੁੱਟਾ ਵਿਕਦਾ ਪਿੰਡ 'ਚ?
ਚਿੱਟਾ ਜੀ ਫੁੱਲ ਵਿਕਦਾ ਜੀ।
ਹੈਂ, ਕਿਵੇਂ?
ਫੁੱਲ ਵਿਕਦਾ।
ਫੁੱਲ ਵਿਕਦਾ?
ਹੂੰ,
ਸੰਧਵਾਂ ਸਾਹਿਬ ਦਾ ਪਿੰਡ ਹੋਵੇ, ਚਿੱਟਾ ਫੁੱਲ ਵਿਕਦਾ।
ਉਹ ਬੰਦ ਹੀ ਨਹੀਂ ਹੋਇਆ, ਬੰਦ ਹੀ ਨਹੀਂ ਹੋਇਆ।
ਹਾਂਜੀ, ਬੰਦ ਹੀ ਨਹੀਂ ਹੋਇਆ। ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਸਰਕਾਰ ਨੇ।
ਯੁੱਧ ਹੈ ਕਿੱਥੇ ਆ?
ਹਾਂ, ਉਹ ਕਹਿੰਦੇ ਘਰ ਢਾਹ ਤੇ
ਕਿੱਥੇ?
ਆ ਕੋਟਕਪੂਰੇ ਕਹਿੰਦੇ ਘਰ ਢਾਏ ਆ।
ਕੋਟਕਪੂਰੇ ਘਰ ਢਾਤੇ ਹੋਣੇ ਆ, ਸੰਧਵਾਂ ਤਾਂ ਫੁੱਲ ਵਿਕਦਾ।
ਅੱਛਾ ਜੀ, ਕੋਈ ਰੋਕ ਟੋਕ ਨਹੀਂ।
ਹਾਂ, ਕੋਈ ਰੋਕ ਟੋਕ ਨਹੀਂ।
ਹਾਂ,
ਉਹ ਜਿਹਨੂੰ ਚੱਕ ਕੇ ਲਿਜਾਂਦੇ ਉਹ ਪੰਦਰਾਂ ਕੁ ਦਿਨਾਂ ਬਾਅਦ ਫੇਰ ਇੱਥੇ ਫਿਰਦਾ ਹੁੰਦਾ, ਫੇਰ ਵੇਚਣ ਲੱਗ ਜਾਂਦਾ ਵਾ ਕੇ।
ਅੱਛਾ, ਹਾਂ, ਉਵੇਂ ਹੀ ਸ਼ਰੇਆਮ।
ਸ਼ਰੇਆਮ
ਹੂੰ
ਸ਼ਰੇਆਮ ਮੁੰਡੇ ਇੱਥੇ ਪੀਂਦੇ ਆ,
ਹੂੰ
ਬਰਬਾਦ ਹੋਏ ਪਏ ਆ ਮੁੰਡੇ ਸਾਡੇ ਪਿੰਡ ਦੇ, ਮਰੇ ਬਹੁਤ ਆ ਚਿੱਟਾ ਪੀ ਪੀ ਕੇ ਹੀ, ਤੇ ਪਰ ਇਹ ਨਹੀਂ ਬੰਦ ਹੋਇਆ।
ਹਾਂ, ਅੱਛਾ, ਹਾਂ। ਇੱਥੇ ਗੱਲਾਂ ਕਰ ਰਹੇ ਸੀ, ਕਹਿੰਦੇ ਬ- ਬ- ਸੰਧਵਾਂ ਸਾਹਿਬ ਨੇ ਕੰਮ ਬਹੁਤ ਕੀਤੇ ਨੇ ਜੀ ਪਿੰਡ 'ਚ।
ਬਹੁਤ ਕੀਤੇ ਆ ਉਹਨਾਂ ਨੇ, ਉਹਨਾਂ ਦੇ ਕੀਤੇ ਹੋਣੇ ਆ ਜਿਹੜੇ ਗੱਲਾਂ ਕਰਦੇ ਆ।
ਹਾਂ,
ਵਿਖਾਓ ਕੀ ਕੰਮ ਕੀਤਾ ਇੱਥੇ।
ਗਲੀਆਂ ਨਾਲੀਆਂ ਬਣੀਆਂ ਨੇ ਜੀ ਪਿੰਡ ਦੇ।
ਗਲੀਆਂ ਨਾਲੀਆਂ ਤਾਂ ਬਹੁਤ ਚਿਰ ਦੀਆਂ ਬਣੀਆਂ, ਇਹਨਾਂ ਨੂੰ ਤਾਂ ਛੇ ਸੱਤ ਸਾਲ ਹੋ ਗਏ ਆ।
ਹਾਂ ਹਾਂ, ਭ੍ਰਿਸ਼ਟਾਚਾਰ ਦਾ ਕੀ ਮਾਹੌਲ ਹੈ ਜੀ?
ਨਵੀਂ ਇੱਟ ਲੱਗੀ ਦਿਖਾਓ ਕਿੱਥੇ ਲੱਗੀ ਆ। ਸਭ ਖਤਮ ਹੀ ਆ ਕੰਮ,
ਖਤਮ ਹੀ ਆ। ਹੂੰ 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 ਹੂੰ
ਕੁਛ ਨਹੀਂ ਗਾ, ਕੁਛ ਨਹੀਂ ਬਣਿਆਗਾ, ਕੁਛ ਨਹੀਂ, ਕੋਈ ਕੰਮ ਨਹੀਂ ਹੁੰਦਾਗਾ, ਕੋਈ ਨਸ਼ਾ ਨਹੀਂ ਬੰਦ ਹੋਇਆ, ਠੀਕ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਹਾਂ, ਸੰਧਵਾਂ ਸਾਹਿਬ ਦਾ ਪਿੰਡ ਹੋਵੇ, ਸੁਣਵਾਈ ਨਹੀਂ ਹੁੰਦੀ।
ਇਹ ਸੰਧਵਾਂ ਸਾਹਿਬ ਦਾ ਪਿੰਡ ਕੀ ਕਰੂਗਾ?
ਹਾਂ, ਉਹ ਸਪੀਕਰ ਨੇ ਜੀ।
ਸਪੀਕਰ ਹੈਗੇ, ਮੈਨੂੰ ਪਤਾ, ਸਾਡੇ ਪਿੰਡ ਦੇ ਆ, ਮੇਰੇ ਨਾਲ ਹੀ ਘਰ ਆ ਉਹਨਾਂ ਦੇ।
ਹਾਂ, ਅੱਛਾ,
ਤੇ ਪਰ ਜੇ ਕੁਛ ਹੋਇਆ ਹੋਵੇ ਤਾਂ ਅਸੀਂ ਦੱਸੀਏ ਵੀ ਹਾਂ ਹੋਇਆ ਜੀ।
ਹੂੰ ਹੂੰ
ਕੁਛ ਨਹੀਂ, ਬਹੁਤ ਬੁਰਾ ਹਾਲ ਆ ਪਿੰਡ ਦਾ, ਖਤਮ ਆ ਕੰਮ।
ਅੱਛਾ, ਹੂੰ ਹੁਣ ਪਾਉਂਗੇ ਵੋਟਾਂ ਸਤਾਈ ਚ?
ਵੋਟਾਂ ਤਾਂ ਜਦੋਂ ਆਉਣਗੀਆਂ ਉਦੋਂ ਪਤਾ ਲੱਗੂਗਾ ਨਾ ਵੀ ਪੈਣੀਆਂ ਜਾਂ ਨਹੀਂ ਪੈਣੀਆਂ।
ਹਾਂ ਹਾਂ
ਗੱਲ ਦਾ ਵੀ ਕੁਛ ਕਰਕੇ ਤਾਂ ਦਿਖਾਉਣ। ਇਹ
ਹਾਂ, ਉਹ ਤੁਹਾਡੇ ਪਿੰਡ ਦੇ ਗੱਲ ਕਰ ਰਹੇ, ਕਹਿੰਦੇ ਸੰਧਵਾਂ ਸਾਹਿਬ ਨੂੰ ਹੱਥ ਦੋ ਗੱਡੀ ਰੋਕ ਲੈਂਦੇ, ਰੋਕ ਲੈਂਦੇ ਆ ਗੱਡੀ?
ਰੋਕ ਲੈਂਦੇ ਆ, ਪੱਕੀ ਗੱਲ ਆ, ਹਰੇਕ ਨਾਲ ਹੱਥ ਮਿਲਾਉਂਦੇ ਆ, ਹਰੇਕ ਨਾਲ ਜੱਫੀਆਂ ਵੀ ਪਾਉਂਦੇ ਆ, ਪਰ ਜਿਹੜਾ ਕੰਮ ਕਰਨ ਵਾਲਾ ਉਹ ਨਹੀਂ ਹੁੰਦਾ।
ਹਾਂ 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 ਹਾਂ, ਕੰਮ ਨਹੀਂ ਹੁੰਦਾ।
ਇਹ ਨਹੀਂ ਨਹੀਂ ਬੁਲਾਉਂਦੇ ਹਰੇਕ ਨੂੰ ਆ, ਸਭ ਨੂੰ ਬੁਲਾਉਂਦੇ ਆ, ਪਿਆਰ ਹਰੇਕ ਨਾਲ ਉਹਨਾਂ ਦਾ।
ਹੂੰ ਹੂੰ
ਸਾਡੇ ਨਾਲ ਵਾਲੀਬਾਲ ਵੀ ਖੇਡਦਾ ਰਿਹਾ ਉਹ,
ਹਾਂ, ਹੁਣ
ਹੁਣ ਤਾਂ ਉਹ ਆਪਦੇ ਵਾਲੀਬਾਲ ਖੇਡਦਾ ਸੀ, ਆਪਦੇ ਖੇਡਦੇ ਆ ਜੀ।
ਠੀਕ ਹੈ। ਹਾਂਜੀ ਬਾਪੂ ਜੀ, ਇੱਥੇ ਗੱਲ ਕਰ ਰਹੇ ਸੀ, ਕਹਿੰਦੇ ਚਿੱਟੇ ਨਾਲ ਕਿੰਨੀਆਂ ਮੌਤਾਂ ਹੋ ਗਈਆਂ ਨੇ ਪਿੰਡ 'ਚ? ਕਿੰਨੀਆਂ ਮੌਤਾਂ ਹੋ ਗਈਆਂ ਜੀ ਚਿੱਟੇ ਨਾਲ ਪਿੰਡ 'ਚ?
ਇੱਥੇ ਬਾਰਾਂ ਤੇਰਾਂ ਚ ਮੌਤਾਂ ਹੋ ਚੁੱਕੀਆਂ ਜੀ, ਮੁੰਡੇ ਜਵਾਨ ਮਰੇ ਆ ਤੇ ਕੋਈ ਇੱਥੇ ਚਿੱਟੇ ਦਾ ਰਿਕਾਰਡ ਨਹੀਂ ਹੋਈ ਕਿਸੇ ਦੀ ਵੀ, ਕੋਈ ਰਿਕਾਰਡ ਨਹੀਂ ਹੋਈ।
ਹਾਂਜੀ, ਹਾਂ, ਕੋਈ ਰੁਕਾਵਟ ਨਹੀਂ ਹੋਈ। ਯੁੱਧ ਨਸ਼ਾ ਵਿਰੁੱਧ ਜੀ।
ਇਹ ਨਹੀਂ ਸਾਨੂੰ ਪਤਾ ਜੀ ਕੀ ਹੋ, ਸਾਨੂੰ ਪੰਜਾਬੀ 'ਚ ਦੱਸੋ।
ਹਾਂ, ਨਹੀਂ ਨਹੀਂ, ਘਰ ਢਾਏ ਜਾ ਰਹੇ ਆ ਜੀ ਜਿਹੜਾ ਨਸ਼ਾ ਵੇਚਦੇ ਆ, ਕਹਿੰਦੇ ਸਰਕਾਰ ਇਹ।
ਨਹੀਂ, ਇੱਥੇ ਕਿਸੇ ਦਾ ਘਰ ਨਹੀਂ ਢਿਆ ਨੇ, ਕਿਸੇ ਦਾ ਕੁਛ ਨਹੀਂ, ਘਰ ਤਾਂ ਪਹਿਲੇ ਢੱਠੇ ਪਏ ਆ ਤੇ ਹੁਣ ਕੀ ਉਹ ਬ- ਬਣਨਗੇ?
ਹਾਂ ਹਾਂ ਹਾਂ
ਹਾਂ, ਨਹੀਂ ਚਿੱਟੇ ਹੋਰ ਕ- ਘਰ ਕੀ ਹੋਣਗੇ?
ਹਾਂ
ਘਰ ਇੱਥੇ ਕੋ- ਕੋਈ ਕਿਸੇ ਦਾ ਨਹੀਂ ਢੱਠਿਆ, ਕਿਸੇ ਦਾ ਕੁਛ ਨਹੀਂ ਹੋਇਆ।
ਹਾਂ
ਇੱਥੇ ਗਲੀਆਂ ਨਾਲੀਆਂ ਇਹ ਤਾਂ ਦਸ ਬਾਰਾਂ ਸਾਲ ਹੀ ਹੋ ਗਏ ਮੈਂ ਹਾਂ ਹੀ ਪਈਆਂ, ਨਾ ਕਿਸੇ ਨੇ ਬਣਾਈਆਂ ਤੇ ਨਾ ਬਣਾਉਣੀਆਂ।
ਹਾਂ ਹਾਂ ਹੂੰ ਹੂੰ
ਸਾਨੂੰ ਤਾਂ ਇਹ ਪਤਾ ਹੈ ਵੀ ਗਾਂਹ ਵੀ ਕ- ਕਿਸੇ ਨੇ ਜੇ ਕੋਈ ਨਵੀਂ ਸਰਕਾਰ ਆ ਗਈ ਤਾਂ ਕੀ ਕਹੇ, ਤੇ ਪਰ ਇਹ ਇਹਨਾਂ ਤੋਂ ਵੀ ਕੁਛ ਨਹੀਂ ਹੋਇਆ ਤੇ ਅਕਾਲੀਆਂ ਤੋਂ ਵੀ ਕੁਛ ਨਹੀਂ ਹੋਇਆ।
ਹਾਂ ਹਾਂ।
ਆਪਣੀਆਂ ਮੈਂ ਇੰਨੀ ਵੀ
ਇੱਕ ਪਰ ਇਹ ਕਹਿੰਦੇ ਵੀ ਪਹਿਲੀਆਂ ਸਰਕਾਰਾਂ ਖਾਂਦੀਆਂ ਪੀਂਦੀਆਂ ਸੀ ਭੱਤੇ, ਜਾਂ ਪਹਿਲਾਂ ਲੋਕਾਂ ਦੇ ਹੱਕ ਖਾਦੇ ਜਾਂਦੇ ਸੀ, ਹੁਣ ਨਹੀਂ ਖਾਦੇ ਜਾਂਦੇ।
ਹਾਂ, ਹੱਕ ਨਾ ਕਿਸੇ ਨੂੰ ਮਿਲਿਆ ਤੇ ਨਾ ਕਿਸੇ ਨੂੰ ਦਿੱਤਾ ਤੇ ਨਾ ਨਾ ਹੀ ਖਾਊਗੀ ਉਥੋਂ,
ਹਾਂ ਹਾਂ
ਫੇਰ ਹੀ ਖਾਣਗੇ, ਜਾਂ ਨਾ ਕਿਸੇ ਨੂੰ ਦਿੱਤਾ ਤੇ ਨਾ।
ਹਾਂ ਹੂੰ ਹੂੰ ਚਿੱਟਾ ਚੁੱਟਾ ਵਿਕਦਾ ਪਿੰਡ 'ਚ?
ਚਿੱਟਾ ਜੀ ਫੁੱਲ ਵਿਕਦਾ ਜੀ।
ਹੈਂ, ਕਿਵੇਂ?
ਫੁੱਲ ਵਿਕਦਾ।
ਫੁੱਲ ਵਿਕਦਾ?
ਹੂੰ
ਸੰਧਵਾਂ ਸਾਹਿਬ ਦਾ ਪਿੰਡ ਹੋਵੇ, ਚਿੱਟਾ ਫੁੱਲ ਵਿਕਦਾ।
ਉਹ ਬੰਦ ਹੀ ਨਹੀਂ ਹੋਇਆ, ਬੰਦ ਹੀ ਨਹੀਂ ਹੋਇਆ।
ਹਾਂਜੀ, ਬੰਦ ਹੀ ਨਹੀਂ ਹੋਇਆ। ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਸਰਕਾਰ ਨੇ।
ਯੁੱਧ ਹੈ ਕਿੱਥੇ ਆ?
ਹਾਂ, ਉਹ ਕਹਿੰਦੇ ਘਰ ਢਾਹ ਤੇ
ਕਿੱਥੇ?
ਆ ਕੋਟਕਪੂਰੇ ਕਹਿੰਦੇ ਘਰ ਢਾਏ ਆ।
ਕੋਟਕਪੂਰੇ ਘਰ ਢਾਤੇ ਹੋਣੇ ਆ, ਸੰਧਵਾਂ ਤਾਂ ਫੁੱਲ ਵਿਕਦਾ।
ਅੱਛਾ ਜੀ, ਕੋਈ ਰੋਕ ਟੋਕ ਨਹੀਂ?
ਹਾਂ, ਕੋਈ ਰੋਕ ਟੋਕ ਨਹੀਂ।
ਹਾਂ,
ਉਹ ਜਿਹਨੂੰ ਚੱਕ ਕੇ ਲਿਜਾਂਦੇ ਉਹ ਪੰਦਰਾਂ ਕੁ ਦਿਨਾਂ ਬਾਅਦ ਫੇਰ ਇੱਥੇ ਫਿਰਦਾ ਹੁੰਦਾ, ਫੇਰ ਵੇਚਣ ਲੱਗ ਜਾਂਦਾ ਵਾ ਕੇ।
ਅੱਛਾ, ਹਾਂ, ਉਵੇਂ ਹੀ ਸ਼ਰੇਆਮ।
ਸ਼ਰੇਆਮ
ਹੂੰ
ਸ਼ਰੇਆਮ ਮੁੰਡੇ ਇੱਥੇ ਪੀਂਦੇ ਆ,
ਹੂੰ
ਬਰਬਾਦ ਹੋਏ ਪਏ ਆ ਮੁੰਡੇ ਸਾਡੇ ਪਿੰਡ ਦੇ, ਮਰੇ ਬਹੁਤ ਆ ਚਿੱਟਾ ਪੀ ਪੀ ਕੇ ਹੀ, ਤੇ ਪਰ ਇਹ ਨਹੀਂ ਬੰਦ ਹੋਇਆ।
ਹਾਂ, ਅੱਛਾ, ਹਾਂ, ਇੱਥੇ ਗੱਲਾਂ ਕਰ ਰਹੇ ਸੀ, ਕਹਿੰਦੇ ਬ- ਬ- ਸੰਧਵਾਂ ਸਾਹਿਬ ਨੇ ਕੰਮ ਬਹੁਤ ਕੀਤੇ ਨੇ ਜੀ ਪਿੰਡ 'ਚ।
ਬਹੁਤ ਕੀਤੇ ਆ ਉਹਨਾਂ ਨੇ, ਉਹਨਾਂ ਦੇ ਕੀਤੇ ਹੋਣੇ ਆ ਜਿਹੜੇ ਗੱਲਾਂ ਕਰਦੇ ਆ।
ਹਾਂ,
ਵਿਖਾਓ ਕੀ ਕੰਮ ਕੀਤਾ ਇੱਥੇ।
ਗਲੀਆਂ ਨਾਲੀਆਂ ਬਣੀਆਂ ਨੇ ਜੀ ਪਿੰਡ ਦੇ?
ਗਲੀਆਂ ਨਾਲੀਆਂ ਤਾਂ ਬਹੁਤ ਚਿਰ ਦੀਆਂ ਬਣੀਆਂ, ਇਹਨਾਂ ਨੂੰ ਤਾਂ ਛੇ ਸੱਤ ਸਾਲ ਹੋ ਗਏ ਆ।
ਹਾਂ ਹਾਂ, ਭ੍ਰਿਸ਼ਟਾਚਾਰ ਦਾ ਕੀ ਮਾਹੌਲ ਹੈ ਜੀ?
ਨਵੀਂ ਇੱਟ ਲੱਗੀ ਦਿਖਾਓ ਕਿੱਥੇ ਲੱਗੀ ਆ। ਸਭ ਖਤਮ ਹੀ ਆ ਕੰਮ,
ਖਤਮ ਹੀ ਆ। ਹੂੰ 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 ਹੂੰ
ਕੁਛ ਨਹੀਂ ਗਾ, ਕੁਛ ਨਹੀਂ ਬਣਿਆਗਾ, ਕੁਛ ਨਹੀਂ, ਕੋਈ ਕੰਮ ਨਹੀਂ ਹੁੰਦਾਗਾ, ਕੋਈ ਨਸ਼ਾ ਨਹੀਂ ਬੰਦ ਹੋਇਆ, ਠੀਕ ਆ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਹਾਂ, ਸੰਧਵਾਂ ਸਾਹਿਬ ਦਾ ਪਿੰਡ ਹੋਵੇ, ਸੁਣਵਾਈ ਨਹੀਂ ਹੁੰਦੀ।
ਇਹ ਸੰਧਵਾਂ ਸਾਹਿਬ ਦਾ ਪਿੰਡ ਕੀ ਕਰੂਗਾ?
ਹਾਂ, ਉਹ ਸਪੀਕਰ ਨੇ ਜੀ।
ਸਪੀਕਰ ਹੈਗੇ, ਮੈਨੂੰ ਪਤਾ, ਸਾਡੇ ਪਿੰਡ ਦੇ ਆ, ਮੇਰੇ ਨਾਲ ਹੀ ਘਰ ਆ ਉਹਨਾਂ ਦੇ।
ਹਾਂ, ਅੱਛਾ,
ਤੇ ਪਰ ਜੇ ਕੁਛ ਹੋਇਆ ਹੋਵੇ ਤਾਂ ਅਸੀਂ ਦੱਸੀਏ ਵੀ ਹਾਂ ਹੋਇਆ ਜੀ।
ਹੂੰ ਹੂੰ
ਕੁਛ ਨਹੀਂ, ਬਹੁਤ ਬੁਰਾ ਹਾਲ ਆ ਪਿੰਡ ਦਾ, ਖਤਮ ਆ ਕੰਮ।
ਅੱਛਾ, ਹੂੰ ਹੁਣ ਪਾਉਂਗੇ ਵੋਟਾਂ ਸਤਾਈ ਚ?
ਵੋਟਾਂ ਤਾਂ ਜਦੋਂ ਆਉਣਗੀਆਂ ਉਦੋਂ ਪਤਾ ਲੱਗੂਗਾ ਨਾ ਵੀ ਪੈਣੀਆਂ ਜਾਂ ਨਹੀਂ ਪੈਣੀਆਂ।
ਹਾਂ ਹਾਂ
ਗੱਲ ਦਾ ਵੀ ਕੁਛ ਕਰਕੇ ਤਾਂ ਦਿਖਾਉਣ। ਇਹ
ਹਾਂ, ਉਹ ਤੁਹਾਡੇ ਪਿੰਡ ਦੇ ਗੱਲ ਕਰ ਰਹੇ, ਕਹਿੰਦੇ ਸੰਧਵਾਂ ਸਾਹਿਬ ਨੂੰ ਹੱਥ ਦੋ ਗੱਡੀ ਰੋਕ ਲੈਂਦੇ, ਰੋਕ ਲੈਂਦੇ ਆ ਗੱਡੀ?
ਰੋਕ ਲੈਂਦੇ ਆ, ਪੱਕੀ ਗੱਲ ਆ, ਹਰੇਕ ਨਾਲ ਹੱਥ ਮਿਲਾਉਂਦੇ ਆ, ਹਰੇਕ ਨਾਲ ਜੱਫੀਆਂ ਵੀ ਪਾਉਂਦੇ ਆ, ਪਰ ਜਿਹੜਾ ਕੰਮ ਕਰਨ ਵਾਲਾ ਉਹ ਨਹੀਂ ਹੁੰਦਾ।
ਹਾਂ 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 ਹਾਂ, ਕੰਮ ਨਹੀਂ ਹੁੰਦਾ।
ਇਹ ਨਹੀਂ ਨਹੀਂ ਬੁਲਾਉਂਦੇ ਹਰੇਕ ਨੂੰ ਆ, ਸਭ ਨੂੰ ਬੁਲਾਉਂਦੇ ਆ, ਪਿਆਰ ਹਰੇਕ ਨਾਲ ਉਹਨਾਂ ਦਾ।
ਹੂੰ ਹੂੰ
ਸਾਡੇ ਨਾਲ ਵਾਲੀਬਾਲ ਵੀ ਖੇਡਦਾ ਰਿਹਾ ਉਹ,
ਹਾਂ, ਹੁਣ
ਹੁਣ ਤਾਂ ਉਹ ਆਪਦੇ ਵਾਲੀਬਾਲ ਖੇਡਦਾ ਸੀ, ਆਪਦੇ ਖੇਡਦੇ ਆ ਜੀ।
ਠੀਕ ਹੈ। ਹਾਂਜੀ ਬਾਪੂ ਜੀ, ਇੱਥੇ ਗੱਲ ਕਰ ਰਹੇ ਸੀ, ਕਹਿੰਦੇ ਚਿੱਟੇ ਨਾਲ ਕਿੰਨੀਆਂ ਮੌਤਾਂ ਹੋ ਗਈਆਂ ਨੇ ਪਿੰਡ 'ਚ? ਕਿੰਨੀਆਂ ਮੌਤਾਂ ਹੋ ਗਈਆਂ ਜੀ ਚਿੱਟੇ ਨਾਲ ਪਿੰਡ 'ਚ?
ਇੱਥੇ ਬਾਰਾਂ ਤੇਰਾਂ ਚ ਮੌਤਾਂ ਹੋ ਚੁੱਕੀਆਂ ਜੀ, ਮੁੰਡੇ ਜਵਾਨ ਮਰੇ ਆ ਤੇ ਕੋਈ ਇੱਥੇ ਚਿੱਟੇ ਦਾ ਰਿਕਾਰਡ ਨਹੀਂ ਹੋਈ ਕਿਸੇ ਦੀ ਵੀ, ਕੋਈ ਰਿਕਾਰਡ ਨਹੀਂ ਹੋਈ।
ਹਾਂਜੀ, ਹਾਂ, ਕੋਈ ਰੁਕਾਵਟ ਨਹੀਂ ਹੋਈ। ਯੁੱਧ ਨਸ਼ਾ ਵਿਰੁੱਧ ਜੀ।
ਇਹ ਨਹੀਂ ਸਾਨੂੰ ਪਤਾ ਜੀ ਕੀ ਹੋ, ਸਾਨੂੰ ਪੰਜਾਬੀ 'ਚ ਦੱਸੋ।
ਨਹੀਂ ਨਹੀਂ, ਘਰ ਢਾਏ ਜਾ ਰਹੇ ਆ ਜੀ ਜਿਹੜਾ ਨਸ਼ਾ ਵੇਚਦੇ ਆ, ਕਹਿੰਦੇ ਸਰਕਾਰ ਇਹ।
ਨਹੀਂ, ਇੱਥੇ ਕਿਸੇ ਦਾ ਘਰ ਨਹੀਂ ਢਿਆ ਨੇ, ਕਿਸੇ ਦਾ ਕੁਛ ਨਹੀਂ, ਘਰ ਤਾਂ ਪਹਿਲੇ ਢੱਠੇ ਪਏ ਆ ਤੇ ਹੁਣ ਕੀ ਉਹ ਬ- ਬਣਨਗੇ?
ਹਾਂ ਹਾਂ ਹਾਂ
ਹਾਂ, ਨਹੀਂ ਚਿੱਟੇ ਹੋਰ ਕ- ਘਰ ਕੀ ਹੋਣਗੇ?
ਹਾਂ
ਘਰ ਇੱਥੇ ਕੋ- ਕੋਈ ਕਿਸੇ ਦਾ ਨਹੀਂ ਢੱਠਿਆ, ਕਿਸੇ ਦਾ ਕੁਛ ਨਹੀਂ ਹੋਇਆ।
ਹਾਂ
ਇੱਥੇ ਗਲੀਆਂ ਨਾਲੀਆਂ ਇਹ ਤਾਂ ਦਸ ਬਾਰਾਂ ਸਾਲ ਹੀ ਹੋ ਗਏ ਮੈਂ ਹਾਂ ਹੀ ਪਈਆਂ, ਨਾ ਕਿਸੇ ਨੇ ਬਣਾਈਆਂ ਤੇ ਨਾ ਬਣਾਉਣੀਆਂ।
ਹਾਂ ਹਾਂ ਹੂੰ ਹੂੰ
ਸਾਨੂੰ ਤਾਂ ਇਹ ਪਤਾ ਹੈ ਵੀ ਗਾਂਹ ਵੀ ਕਿਸੇ ਨੇ ਜੇ ਕੋਈ ਨਵੀਂ ਸਰਕਾਰ ਆ ਗਈ ਤਾਂ ਕੀ ਕਹੇ, ਤੇ ਪਰ ਇਹ ਇਹਨਾਂ ਤੋਂ ਵੀ ਕੁਛ ਨਹੀਂ ਹੋਇਆ ਤੇ ਅਕਾਲੀਆਂ ਤੋਂ ਵੀ ਕੁਛ ਨਹੀਂ ਹੋਇਆ।
ਹਾਂ ਹਾਂ।
ਆਪਣੀਆਂ ਮੈਂ ਹੀ ਨਹੀਂ ਵੀ।
ਇੱਕ ਪਰ ਇਹ ਕਹਿੰਦੇ ਵੀ ਪਹਿਲੀਆਂ ਸਰਕਾਰਾਂ ਖਾਂਦੀਆਂ ਪੀਂਦੀਆਂ ਸੀ ਭੱਤੇ, ਜਾਂ ਪਹਿਲਾਂ ਲੋਕਾਂ ਦੇ ਹੱਕ ਖਾਦੇ ਜਾਂਦੇ ਸੀ, ਹੁਣ ਨਹੀਂ ਖਾਦੇ ਜਾਂਦੇ।
ਹਾਂ, ਹੱਕ ਨਾ ਕਿਸੇ ਨੂੰ ਮਿਲਿਆ ਤੇ ਨਾ ਕਿਸੇ ਨੂੰ ਦਿੱਤਾ ਤੇ ਨਾ ਨਾ ਹੀ ਖਾਊਗੀ ਉਥੋਂ,
ਹਾਂ ਹਾਂ
ਫੇਰ ਹੀ ਖਾਣਗੇ, ਜਾਂ ਨਾ ਕਿਸੇ ਨੂੰ ਦਿੱਤਾ ਤੇ ਨਾ।
ਹਾਂ ਹੂੰ ਹੂੰ।